ਹਰੇਕ ਪਿੰਡ ਦੇ ਵਿੱਚੋਂ ਤਕਰੀਬਨ 10 ਤੋਂ 11 ਨੌਜਵਾਨ ਆ ਜਿਹੜੇ ਚਿੱਟੇ ਦੀ ਭੇਂਟ ਚੜ੍ਹ ਗਏ। ਜੇਕਰ ਸਰਕਾਰਾਂ ਇਸ ਚੀਜ਼ ਦੇ ਵਿੱਚ ਅਸਫਲ ਰਹੀਆਂ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਫਲ ਹੋ ਗਏ। ਸਰਕਾਰਾਂ ਤੋਂ ਇਹੀ ਗੱਲ ਤਾਂ ਜ਼ਰੀ ਨਹੀਂ ਗਈ ਕਿ ਜੇਲ੍ਹਾਂ 'ਚ ਜਿੰਨੇ ਵੀ ਬੰਦ ਕੈਦੀ ਨੇ, ਪਹਿਲਾਂ ਸਰਕਾਰ ਵੱਲੋਂ ਉਹਨਾਂ ਸਾਰਿਆਂ ਦਾ ਡੋਪ ਟੈਸਟ ਕਰਾਇਆ ਜਾਵੇ।
Shiromani Akali Dal Amritsar ਫਤਿਹ ਦੇ ਸਾਡੇ ਨਾਲ ਜੋਬਨਦੀਪ ਵੀਰ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡੇ ਵੱਲੋਂ ਅੱਜ ਖਾਲਸਾ ਮਾਰਚ ਆ ਜਿਹੜਾ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਚਾਲੇ ਪਾਏ ਗਏ ਆ, NSA ਹਟਾਓ, ਬੰਦੀ ਸਿੰਘ ਰਿਹਾ ਕਰਾਓ। ਕਿ ਲੱਗਦਾ ਤੁਹਾਨੂੰ ਕਿ ਪੰਜਾਬ ਸਰਕਾਰ ਉਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਵੇਗੀ, ਬੰਦੀ ਸਿੰਘਾਂ ਨੂੰ ਰਿਹਾ ਕਰੇਗੀ?
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਿੱਖ ਸੰਗਤਾਂ ਨੂੰ ਫਤਿਹ ਦੀ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ 4 ਤਰੀਕ ਦਿਨ ਸੋਮਵਾਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਗੁਰੂ ਕੀ ਕਾਸ਼ੀ ਤੋਂ ਖਾਲਸਾ ਮਾਰਚ, NSA ਹਟਾਓ, ਬੰਦੀ ਸਿੰਘ ਰਿਹਾ ਕਰਾਓ ਮਾਰਚ ਆ ਜਿਹੜਾ, ਉਹਦੀ ਸ਼ੁਰੂਆਤ ਕੀਤੀ ਗਈ ਆ, ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ, ਸਿੱਖ ਪੰਥ ਦਰਦੀਆਂ ਨੇ ਹਿੱਸਾ ਲਿਆ। ਇਸ ਮਾਰਚ ਦਾ ਜਿਹੜਾ ਮੁੱਖ ਉਦੇਸ਼ ਆ ਉਹ ਇਹ ਆ ਕਿ ਭਾਰਤ ਸਰਕਾਰ ਨੇ ਜਿਹੜੇ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਸਾਥੀ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਧੱਕੇ ਨਾਲ NSA ਲਾ ਕੇ ਜਿਹੜੇ ਬੰਦ ਕੀਤੇ ਨੇ, ਉਹਨਾਂ ਨੂੰ ਰਿਹਾ ਕਰਾਉਣ ਲਈ, ਉਹਨਾਂ ਦੀ ਜੇਲ੍ਹ ਤਬਦੀਲੀ ਕਰਾਉਣ ਲਈ ਅੱਜ ਜਿਹੜਾ ਇਹ ਮਾਰਚ ਆ ਉਹ ਕੀਤਾ ਜਾ ਰਿਹਾ। ਜਿਵੇਂ ਕਿ ਕੁਛ ਦਿਨ ਪਹਿਲਾਂ ਡਿਬਰੂਗੜ੍ਹ ਦੀ ਜੇਲ੍ਹ 'ਚੋਂ ਇੱਕ ਆਡੀਓ ਵਾਇਰਲ ਹੁੰਦੀਆਂ, ਜਿਹਦੇ ਵਿੱਚ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੀ ਬੈਰਕ ਦੇ ਵਿੱਚੋਂ ਬਲਬਾਂ ਦੇ ਵਿੱਚੋਂ ਕੈਮਰੇ ਮਿਲੇ, ਸੁੱਚਾਂ ਦੇ ਵਿੱਚੋਂ ਕੈਮਰੇ ਮਿਲੇ ਅਤੇ ਗੁਪਤ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਪ੍ਰਾਈਵੇਸੀ ਸੀ ਉਸ ਨੂੰ ਜਾਣਨ ਦੇ ਲਈ ਉਹਨਾਂ ਦੀ ਜਿਹੜੀ ਉੱਥੇ ਬੈਰਕ ਦੇ ਵਿੱਚ ਸਾਰਾ ਸਮਾਨ ਮਿਲਿਆ। ਉਸ ਨੂੰ ਲੈ ਕੇ ਸਿੰਘਾਂ ਵੱਲੋਂ ਇਤਰਾਜ਼ ਵੀ ਜਤਾਇਆ ਗਿਆ, ਕਿਉਂਕਿ ਆਪਾਂ ਕਿਸੇ ਦੀ ਪ੍ਰਾਈਵੇਸੀ ਹੈ ਜਿਹੜੀ ਉਹ ਆਪਾਂ ਨਹੀਂ ਜਾਣ ਸਕਦੇ। ਇਹ ਇੱਕ ਕਾਨੂੰਨਨ ਅਪਰਾਧ ਆ, ਭਾਰਤ ਸਰਕਾਰ ਨੇ ਅਪਰਾਧ ਕੀਤਾ ਅਤੇ ਬਾਬਾ ਅੰਬੇਦਕਰ ਸਾਹਿਬ ਦੇ ਜਿਹੜੇ ਸੰਵਿਧਾਨ ਦੀਆਂ ਜਿਹੜੀਆਂ ਕਾਨੂੰਨਨ ਜਿਹੜੀਆਂ ਧੱਜੀਆਂ ਉਡਾਈਆਂ ਗਈਆਂ ਨੇ। ਜੇਕਰ ਕੋਈ ਪੁੱਛ ਗਿੱਛ ਕਰਨੀ ਸੀ ਤਾਂ ਉਹ ਸਿੰਘਾਂ ਨੂੰ ਜੇਲ੍ਹ ਦੇ ਵਿੱਚ ਕੋਈ ਵੀ ਏਜੰਸੀ ਆ ਜਿਹੜੀ ਉਹ ਆ ਕੇ ਕਰ ਸਕਦੀ ਆ, ਪਰ ਇਸ ਤਰੀਕੇ ਨਾਲ ਜਿਹੜੀ ਉਹਨਾਂ ਦੀ ਜਿਹੜੀ ਗੁਪਤ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਪ੍ਰਾਈਵੇਸੀ ਆ ਉਹਨੂੰ ਜਿਹੜੀ ਸੱਟ ਮਾਰੀ ਗਈ ਆ, ਇਸ ਨਾਲ ਸਿੰਘਾਂ ਦੇ ਵਜੂਦ ਨੂੰ ਵੀ ਸੱਟ ਵੱਜੀ ਆ।
ਅਤੇ ਉਸੇ ਦਿਨ ਤੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਦਲਜੀਤ ਸਿੰਘ ਕਲਸੀ, ਬਸੰਤ ਸਿੰਘ, ਕੁਲਵੰਤ ਸਿੰਘ ਰੌਕੇ ਤੇ ਪ੍ਰਧਾਨ ਮੰਤਰੀ ਬਾਜੇਕੇ, ਸਾਰੇ ਜਿਹੜੇ ਸਿੰਘ ਆ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ ਹੋਈ ਆ। ਉਹਨਾਂ ਦੇ ਜਿਹੜੇ ਮਗਰ ਪਰਿਵਾਰ ਨੇ, ਸਮੂਹ ਖਾਲਸਾ ਪੰਥ ਦਰਦੀ ਨੇ, ਸਾਰਿਆਂ ਨੇ ਇੱਥੇ ਜਿਹੜਾ ਕਿ ਮੋਰਚਾ ਸ਼ੁਰੂ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਕੀਤਾ ਹੋਇਆ ਗਾ। ਉਧਰ ਆਪਣੇ ਕਿਸਾਨਾਂ ਦਾ ਮੋਰਚਾ ਵੀ ਜਿਹੜਾ ਸ਼ੰਭੂ ਦੇ ਉੱਤੇ, ਖਨੌਰੀ ਉੱਤੇ ਚੱਲ ਰਿਹਾ ਹੈਗਾ। ਸ਼ੁਭਕਰਮਨ ਸਿੰਘ ਦੀ ਵੀ ਉੱਥੇ ਗੋਲੀ ਦੇ ਨਾਲ ਡੈਥ ਹੋ ਗਈ ਆ। ਪਰ ਜੇਕਰ ਦੇਖੀਏ ਤਾਂ ਭਗਵੰਤ ਮਾਨ ਸਰਕਾਰ ਦਾ ਇੱਥੇ ਇਹ ਬੋਲਣਾ ਬਣਦਾ ਕਿ ਜਿਹੜਾ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਿੰਘਾਂ ਨੂੰ ਬੰਦ ਕੀਤਾ ਸੀ। ਹੁਣ ਪੰਜਾਬ ਦੇ ਵਿੱਚ ਸ਼ਾਂਤੀ ਆ, ਪੰਜਾਬ 'ਚ ਕੋਈ ਇਹੋ ਜਿਹੀ ਐਜੀਟੇਸ਼ਨ ਨਹੀਂ ਗੀ। ਸੋ ਮੈਂ ਇਹ ਅਪੀਲ ਕਰਦਾ honourable chief minister Shri Bhagwant Mann ji ਨੂੰ ਕਿ ਤੁਸੀਂ ਜਲਦੀ ਤੋਂ ਜਲਦੀ ਇਹ ਜਿਹੜੇ ਪਿੱਛੇ ਉਹਨਾਂ ਦੇ ਸਿੰਘਾਂ ਦੇ ਪਰਿਵਾਰ ਨੇ, ਉਹਨਾਂ ਦੇ ਸਿਹਤ ਦਾ ਜਾਇਜ਼ਾ ਲੈਂਦੇ ਹੋਏ ਤੇ ਸਮੂਹ ਜਿਹੜੇ ਸਿੱਖ ਪੰਥ ਦੇ ਜਿਹੜੇ ਆਪਾਂ ਦਿਲ ਦੇ ਉੱਤੇ ਇੱਕ ਫੱਟ ਉਹਨਾਂ ਨੇ ਦਿੱਤਾ ਸੀ, ਉਹਦੇ ਉੱਤੇ ਮੱਲ੍ਹਮ ਲਾਉਣ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਨੂੰ ਉੱਥੋਂ ਸ਼ਿਫਟ ਕਰਕੇ ਪੰਜਾਬ ਦੀ ਚਾਹੇ ਨਾਭਾ ਜੇਲ੍ਹ ਆ, ਚਾਹੇ ਫਿਰੋਜ਼ਪੁਰ ਜੇਲ੍ਹ ਆ, ਇਹਦੇ ਵਿੱਚ ਤਬਦੀਲ ਕੀਤਾ ਜਾਵੇ ਤਾਂ ਕਿ ਪਿੱਛੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਉੱਥੇ ਉਹਨਾਂ ਨੂੰ ਮਿਲਣਾ ਸੌਖਾ ਹੋ ਸਕੇ ਤੇ ਜਲਦੀ ਤੋਂ ਜਲਦੀ ਹਾਈ ਟੈਕ ਜਿਹੜੇ ਮਤਲਬ ਕਿ ਉਹਨਾਂ ਦਾ ਕੇਸ ਆ ਉਹ ਅਦਾਲਤ ਦੇ ਵਿੱਚ ਪਾ ਕੇ ਛੇਤੀ ਤੋਂ ਛੇਤੀ ਉਹਨਾਂ ਦਾ ਕੇਸ ਆ ਜਿਹੜਾ ਨਿਬੇੜਿਆ ਜਾਵੇ ਤੇ ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਜਾਵੇ।
ਜੋਬਨਦੀਪ ਜੀ, ਲੱਗਦਾ ਨਹੀਂ ਕਿ ਕਾਫੀ ਦਿਨਾਂ ਤੋਂ ਜਿਹੜਾ ਮੋਰਚਾ ਚੱਲ ਰਿਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ NSA ਨੂੰ ਲੈ ਕੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਲਿਆਉਣ ਦੇ ਲਈ ਉਹਨਾਂ ਦੇ ਮਾਤਾ ਬਲਵਿੰਦਰ ਕੌਰ ਜੀ ਭੁੱਖ ਹੜਤਾਲ ਤੇ ਬੈਠੇ ਨੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ, ਸਰਕਾਰ ਦਾ ਕੋਈ ਬਿਆਨ ਨਹੀਂ ਆਉਂਦਾ। ਹਾਲਾਂਕਿ ਇਹ ਬਿਆਨ ਆਉਂਦਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਆਪਾਂ ਲੈ ਕੇ ਆਉਂਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਾਂ ਜਿਹੜੇ ਲੋਕ ਨੇ ਉਹ ਸੰਗਤ ਦਰਸ਼ਨ ਕਰਨ ਆਇਆ ਕਰਨਗੇ। ਕਿਵੇਂ ਦੇਖਦੇ ਹੋ ਤੁਸੀਂ ਇਸ ਬਿਆਨ ਨੂੰ?
ਦੇਖੋ ਜੀ, ਜਿਹੜਾ ਇਹ ਸਰਕਾਰ ਨੇ ਬਿਆਨ ਦਿੱਤਾ ਉਹ ਬਿਲਕੁਲ ਹਾਸੋਹੀਣਾ ਗਾ। ਠੀਕ ਆ, ਜੇਲ੍ਹ ਦੇ ਵਿੱਚ ਕੋਈ ਸੰਗਤ ਦਰਸ਼ਨ ਦਾ ਕੋਈ ਮਤਲਬ ਨਹੀਂ ਬਣਦਾ, ਲਾਅ ਐਂਡ ਆਰਡਰ ਦੀ ਸਥਿਤੀ ਕੋਈ ਨਹੀਂ ਵਿਗੜਨੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਜੇਕਰ ਸਾਥੀਆਂ ਨੂੰ ਪੰਜਾਬ ਲਿਆਂਦਾ ਜਾਊਗਾ ਤਾਂ ਮੈਂ ਇਹ ਸਮਝਦਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਿੱਖ ਕੌਮ ਦੇ ਹਿਰਦੇ ਦੇ ਉੱਤੇ ਸੱਟ ਦਿੱਤੀ ਗਈ, ਇੱਕ ਜ਼ਖਮ ਦਿੱਤਾ ਗਿਆ, ਉਹਦੇ 'ਤੇ ਮੱਲ੍ਹਮ ਲਾਉਣ ਦਾ ਕੁਛ ਕੰਮ ਹੋਊਗਾ ਤੇ ਲੋਕਾਂ ਦੇ ਵਿੱਚ ਇਹ ਸਰਕਾਰ ਪ੍ਰਤੀ ਹਮਦਰਦੀ ਜਾਊਗੀ ਕਿ ਕੋਈ ਗੱਲ ਨਹੀਂ, ਜੇਕਰ ਕੋਈ ਮੌਕੇ ਦੀ ਘਟਨਾ ਸੀ ਤਾਂ ਸਰਕਾਰ ਵੱਲੋਂ ਕਦਮ ਚੁੱਕਿਆ ਗਿਆ। ਪਰ ਜਿਸ ਤਰੀਕੇ ਨਾਲ ਸਰਕਾਰ ਦਾ ਇਹ ਵਤੀਰਾ ਹੈਗਾ, ਮੈਂ ਨਹੀਂ ਸਮਝਦਾ ਕਿ ਸਰਕਾਰ ਨੂੰ ਇਹਦੇ 'ਚ ਕੋਈ ਲਾਭ ਹੋਣ ਵਾਲਾ। ਜੇਕਰ ਸਰਕਾਰ ਚਾਹੁੰਦੀ ਆ ਕਿ ਸਿੱਖਾਂ ਦੇ ਜਿਹੜੇ ਪੁੱਤ ਆ, ਧੀਆਂ ਪੁੱਤ ਆ, ਉਹ 2500 ਕਿਲੋਮੀਟਰ ਦੂਰ ਤੋਂ ਪੰਜਾਬ ਜੇਕਰ ਆ ਜਾਣਗੇ ਤਾਂ ਉਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਇਹਦੇ ਨਾਲ ਸਗੋਂ ਇੱਕ ਗੱਲ ਜ਼ਰੂਰ ਹੋਊਗੀ ਕਿ ਸਰਕਾਰ ਪ੍ਰਤੀ ਲੋਕਾਂ ਦੀ ਹਮਦਰਦੀ ਵਧੂਗੀ, ਮੈਂ ਇਹ ਸਮਝਦਾ। ਤੇ ਦੂਜੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਜਿਹੜੇ ਸਾਰੇ ਸਾਥੀ ਨੇ, ਉਹ ਜੇਲ੍ਹ ਸ਼ਿਫਟ ਹੋਣ ਦੀ ਵਜ੍ਹਾ ਦੇ ਨਾਲ ਜੇਕਰ ਪੰਜਾਬ ਆਉਣਗੇ ਤੇ ਉਹ ਥੋੜ੍ਹਾ ਜਿਹਾ ਸਥਿਰ ਮਹਿਸੂਸ ਕਰਨਗੇ, ਬਾਕੀ ਉਹਨਾਂ ਦੇ ਜਿਹੜੇ ਪਰਿਵਾਰ ਆ ਉਹ ਉਹਨਾਂ ਨੂੰ ਆਸਾਨੀ ਨਾਲ ਮਿਲ ਸਕਣਗੇ।
ਪਰ ਕੁਝ ਲੋਕ, ਬੁੱਧੀਜੀਵੀ ਲੋਕ ਆ, ਸਿੱਖ ਜਥੇਬੰਦੀਆਂ ਦੇ ਆਗੂ ਵੀ ਇਹ ਗੱਲ ਕਹਿੰਦੇ ਨੇ ਕਿ ਜੇਕਰ ਪੰਜਾਬ ਦੇ ਨਾਲ ਸੀਐਮ ਭਗਵੰਤ ਮਾਨ ਨੂੰ ਜਾਂ ਕੇਂਦਰ ਸਰਕਾਰ ਨੂੰ ਹਮਦਰਦੀ ਹੁੰਦੀ ਸਿੱਖਾਂ ਦੇ ਨਾਲ, ਤਾਂ ਅੰਮ੍ਰਿਤਪਾਲ ਸਿੰਘ ਕੰਮ ਕਰ ਰਿਹਾ ਸੀ ਦਸਤਾਰਬੰਦੀ ਦਾ, ਨੌਜਵਾਨਾਂ ਨੂੰ ਅੰਮ੍ਰਿਤਪਾਨ ਕਰਵਾ ਰਹੇ ਸੀ, ਕਿ ਵੀ ਉਹਨਾਂ ਨੂੰ ਇਹ ਗੱਲ ਚੁੱਭ ਰਹੀ ਸੀ ਤਾਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡੱਕਿਆ ਗਿਆ ਵੀ ਅੱਗੇ ਤੋਂ ਕੋਈ ਹੋਰ ਨਾ ਕਰ ਸਕੇ।
ਜਿਹੜਾ ਇਹ ਦੇਖੋ, ਜਦੋਂ ਵਾਰਸ ਪੰਜਾਬ ਦੇ ਜਥੇਬੰਦੀ ਦਾ ਗਠਨ ਹੁੰਦਾ, ਸ਼ਹੀਦ ਸੰਦੀਪ ਸਿੰਘ ਦੀਪ ਸਿੱਧੂ ਕਿਸ ਤਰੀਕੇ ਨਾਲ ਉਹਨਾਂ ਨੂੰ ਕਾਰ ਐਕਸੀਡੈਂਟ ਦੇ ਵਿੱਚ ਜਿਹੜਾ ਮਰਵਾ ਦਿੱਤਾ ਜਾਂਦਾ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਸਿੱਖ ਨੌਜਵਾਨੀ ਸਹੀ ਟਰੈਕ 'ਤੇ ਆਵੇ, ਉਹ ਨਸ਼ੇ ਛੱਡੇ ਅਤੇ ਉਹ ਸਹੀ ਤਰੀਕੇ ਦੇ ਨਾਲ ਗੁਰਸਿੱਖੀ ਸਿਧਾਂਤਾਂ ਅਨੁਸਾਰ ਜਿਹੜਾ ਆਪਣਾ ਜੀਵਨ ਬਿਤਾਵੇ। ਉਸੇ ਕੜੀ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਕਿ ਵਾਰਸ ਪੰਜਾਬ ਦੇ ਜਥੇਬੰਦੀ ਦਾ ਕਾਰਭਾਰ ਸੰਭਾਲਿਆ, ਉਹ ਪੰਜਾਬ ਆਏ। ਪੰਜਾਬ ਆ ਕੇ ਉਹਨਾਂ ਨੇ ਆ ਕੇ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ ਸਾਬਤ ਸੂਰਤ ਹੋਏ, ਗੁਰੂ ਦੇ ਬਾਣੇ 'ਚ ਆਏ। ਉਹਨਾਂ ਨੇ ਕਿਸੇ ਦੀ ਨਕਲ ਨਹੀਂ ਕੀਤੀ। ਜੇਕਰ ਪੁੱਤ ਪਿਓ ਵਾਂਗੂ ਨਹੀਂ ਦਿਖੂਗਾ ਤਾਂ ਹੋਰ ਕਿਹਦੇ ਵਾਂਗੂ ਦਿਖੂਗਾ? ਜੇਕਰ ਪੁੱਤ ਪਿਓ ਵਰਗਾ ਨਹੀਂ ਦਿਖੂਗਾ ਤਾਂ ਲੋਕ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੇ ਨੇ। ਹੁਣ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਗੁਰਸਿੱਖੀ ਸਿਧਾਂਤ ਦ੍ਰਿੜ ਕਰਾਇਆ, ਤਾਂ ਉਸ ਵਿੱਚ ਉਹਨਾਂ ਦੀ ਇਹ ਜਿਹੜੀ ਆ ਉਹ ਮੂਲ ਮੈਂ ਸਮਝਦਾ ਕਿ ਜ਼ਿੰਮੇਵਾਰੀ ਬਣਦੀ ਸੀ ਜਿਹੜੀ ਉਹਨਾਂ ਨੇ ਨਿਭਾਈ ਆ। ਪਰ ਜਿਹੜੇ ਲੀਡਰ ਜਾਂ ਕਹਿ ਸਕਦੇ ਹਾਂ ਜਾਂ ਜਿਹੜੇ ਮੰਨ ਕੇ ਚੱਲੋ ਉਹ ਲੋਕ ਜਿਹੜੇ ਉਹਨਾਂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਤੋਂ ਕੰਮ ਨਹੀਂ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਨੌਜਵਾਨਾਂ ਨੂੰ ਸੀਨੇ ਨਾਲ ਲਾਇਆ, ਉਹਨਾਂ ਦੀ ਜਿਹੜੀ ਜ਼ੁਬਾਨ ਦਾ ਜਿਹੜਾ ਸੀਗਾ ਬੋਲਿਆ ਸ਼ਬਦ ਸ਼ਬਦ ਨੌਜਵਾਨਾਂ ਦੇ ਧੁਰ ਅੰਦਰ ਤੱਕ ਗਿਆ, ਤਾਂ ਉਹਨਾਂ ਦੀ ਲੋਕਪ੍ਰਿਅਤਾ ਨੂੰ ਮੈਂ ਸਮਝਦਾ ਦੇਖਦੇ ਹੋਏ ਸਰਕਾਰ ਤੋਂ ਉਹਨਾਂ ਦੀ ਲੋਕਪ੍ਰਿਅਤਾ ਜਿਹੜੀ ਆ ਉਹ ਹਜਮ ਨਹੀਂ ਹੋਈ। ਜਿਹੜੇ ਵੱਡੇ ਵੱਡੇ ਆਪਾਂ ਕਹਿੰਦੇ ਮਗਰਮੱਛ ਬੈਠੇ ਸੀਗੇ, ਉਹਨਾਂ ਤੋਂ ਹਜਮ ਨਹੀਂ ਹੋਈ। ਉਹਨਾਂ ਦੀ ਕਿਰਦਾਰ ਕੁਸ਼ੀ ਕਰਨ 'ਚ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਫਿਰ ਤੁਸੀਂ ਦੇਖੋ ਕਿ ਜਦੋਂ ਇਹ ਸਾਰਾ ਸ਼ਾਹਕੋਟ ਵਾਲਾ ਵਰਤਾਰਾ ਵਾਪਰਦਾ, ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹ ਰੇਹੜੀ 'ਚ ਬੈਠ ਗਏ ਜੀ, ਉਹ ਇੱਥੋਂ ਭਗੌੜੇ ਹੋ ਗਏ ਜੀ, ਉਹ ਭੇਸ ਬਦਲ ਕੇ ਨੇਪਾਲ ਲੰਘ ਗਏ ਜੀ, ਪਰ ਅਜਿਹੀ ਕੋਈ ਗੱਲ ਨਹੀਂ ਸੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਬਕਾਇਦਾ ਗ੍ਰਿਫਤਾਰੀ ਹੋਈ, ਉਹਨਾਂ ਨੂੰ ਬਕਾਇਦਾ ਸ਼ਾਂਤਮਈ ਤਰੀਕੇ ਦੇ ਨਾਲ ਸਰਕਾਰ ਵੱਲੋਂ ਡਿਬਰੂਗੜ੍ਹ ਲਿਜਾਇਆ ਗਿਆ। ਡਿਬਰੂਗੜ੍ਹ ਵਿੱਚ ਲਿਜਾ ਕੇ ਹੋਰ ਅਨੇਕਾਂ ਜਿਹੜੇ ਨੌਜਵਾਨ ਸੀ ਉਹਨਾਂ ਦੇ ਉੱਤੇ NSA ਲਗਾਈ। ਭਾਈ NSA ਦਾ ਮਤਲਬ ਕਿ ਨੈਸ਼ਨਲ ਸਿਕਿਉਰਿਟੀ ਐਕਟ। ਨੈਸ਼ਨਲ ਤੌਰ 'ਤੇ ਐਡਾ ਕੋਈ ਤੁਸੀਂ ਮੀਡੀਆ 'ਚ ਰਹਿੰਦੇ ਹੋ ਜੀ, ਤੁਸੀਂ ਆਪ ਦੱਸੋ ਕਿ ਇਹੋ ਜਿਹਾ ਕੋਈ ਖਤਰਾ ਨਹੀਂ ਸੀ ਬਣਿਆ। ਪਰ ਜੇਕਰ ਕੋਈ ਕਾਰਵਾਈ ਕਰਨੀ ਬਣਦੀ ਸੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਤਾਂ ਉਹਨਾਂ ਨੂੰ ਬਕਾਇਦਾ ਥਾਣੇ ਸੱਦ ਲਿਆ ਜਾਂਦਾ, ਬਕਾਇਦਾ ਉਹਨਾਂ ਨੂੰ SSP ਦਫ਼ਤਰ ਸੱਦ ਲਿਆ ਜਾਂਦਾ, ਉਹਨਾਂ ਨੂੰ ਨੋਟਿਸ ਦਿੱਤਾ ਜਾਂਦਾ ਅਤੇ ਸਾਰੇ ਪ੍ਰੋਬਲਮ ਨੂੰ ਹੱਲ ਕੀਤਾ ਜਾ ਸਕਦਾ ਸੀ।
ਪਰ ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਕੌਣ ਹੁੰਦਾ ਹੈ ਕਿ ਸਰਕਾਰਾਂ ਵਾਲੇ ਕੰਮ ਅੰਮ੍ਰਿਤਪਾਲ ਕਰੇ, ਨਸ਼ਾ ਛਡਾਵੇ, ਦਸਤਾਰਬੰਦੀ ਕਰਾਵੇ? ਅੰਮ੍ਰਿਤਪਾਲ ਕੌਣ ਹੈ ਜੀ?
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਗੁਰੂ ਦਾ ਸਿੱਖ ਹੈ ਜੀ।
ਖਾਲਸੇ ਦਾ ਕੰਮ ਹੁੰਦਾ ਕਿ ਆਪਣੇ ਪਿਤਾ ਪੁਰਖੀ ਜਿਹੜਾ ਕੰਮ ਨੂੰ ਅੱਗੇ ਵਧਾਇਆ ਜਾਵੇ।
ਇਹ ਤਾਂ ਕੰਮ ਕਹਿੰਦੇ ਸਰਕਾਰਾਂ ਦਾ ਹੁੰਦਾ ਨਸ਼ੇ ਬੰਦ ਕਰਾਉਣਾ ਤਾਂ।
ਸਰਕਾਰਾਂ ਦਾ ਜਿਹੜਾ ਕੰਮ ਨਸ਼ੇ ਬੰਦ ਕਰਾਉਣਾ ਜੀ, ਪਰ ਸਰਕਾਰਾਂ, ਤੁਸੀਂ ਇਹ ਦੱਸੋ ਕਿ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ ਵੀ ਆਈ ਜਦੋਂ ਕਿ ਚਿੱਟੇ ਦਾ ਬੋਲਬਾਲਾ ਸਾਰਿਆਂ ਨਾਲੋਂ ਵੱਧ ਹੋਇਆ। ਫਿਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਆਈ, ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ। ਤਿੰਨ ਸਰਕਾਰਾਂ ਦੇ ਹੁੰਦਿਆਂ ਹੋਇਆਂ ਪੰਜਾਬ ਵਿੱਚ ਘੱਟੋ ਘੱਟ 3000 ਪਿੰਡ ਨੇ। ਹਰੇਕ ਪਿੰਡ ਦੇ ਵਿੱਚੋਂ, ਸ਼ਹਿਰਾਂ ਨੂੰ ਵੱਖ ਛੱਡ ਲਓ, ਹਰੇਕ ਪਿੰਡ ਦੇ ਵਿੱਚੋਂ ਤਕਰੀਬਨ 10 ਤੋਂ 11 ਨੌਜਵਾਨ ਜਿਹੜੇ ਚਿੱਟੇ ਦੀ ਭੇਂਟ ਚੜ੍ਹ ਗਏ। ਹੁਣ ਸਰਕਾਰਾਂ ਦਾ ਕੰਮ ਜੇਕਰ ਨਸ਼ਾ ਬੰਦ ਕਰਾਉਣਾ ਹੁੰਦਾ ਤਾਂ ਆਪਾਂ ਨੂੰ ਉਹਦੇ ਕੋਈ ਨਤੀਜੇ ਸਾਹਮਣੇ ਆਉਂਦੇ, ਸਾਰਥਕ ਨਤੀਜੇ ਸਾਹਮਣੇ ਆਉਂਦੇ, ਪਰ ਅਜਿਹੇ ਜਿਹੜੇ ਨਤੀਜੇ ਆ ਆਪਾਂ ਨੂੰ ਕੋਈ ਦਿਖਣ ਨੂੰ ਨਹੀਂ ਮਿਲੇ। ਨਸ਼ਾ ਜਿਉਂ ਦੀ ਤਿਉਂ ਵਿਕ ਰਿਹਾ ਹੈਗਾ, ਜਿਉਂ ਦੀ ਤਿਉਂ ਪਿੰਡਾਂ ਦੇ ਵਿੱਚ ਜਿਹੜੇ ਨਸ਼ਾ ਤਸਕਰ ਆ ਉਹ ਖੁੱਲ੍ਹੇਆਮ ਘੁੰਮ ਰਹੇ ਆ, ਸਰੇਆਮ ਤਰੀਕੇ ਦੇ ਨਾਲ ਨਸ਼ਾ ਵੇਚ ਰਹੇ ਆ। ਪ੍ਰਸ਼ਾਸਨ ਦੀ ਕੋਈ ਉਹਨਾਂ ਉੱਤੇ ਵਾਂਗਡੋਰ ਨਹੀਂ ਹੈਗੀ, ਕੋਈ ਇਹਦੇ ਉੱਤੇ ਸਰਕਾਰ ਦਾ ਕੰਮ ਨਹੀਂ ਹੋਇਆ। ਹਾਂ, ਇੱਕਾ ਦੁੱਕਾ ਜੇਕਰ ਕੋਈ ਵੱਡੇ ਤਸਕਰ ਆ, ਭੁੱਕੀ ਵੇਚਣ ਵਾਲਾ, ਅਫੀਮ ਵੇਚਣ ਵਾਲਾ, ਉਹਨਾਂ ਨੂੰ ਵੱਡੇ ਪੱਧਰ 'ਤੇ ਦਿਖਾ ਕੇ ਰਿਕਵਰੀਆਂ ਦਿਖਾਈਆਂ ਜਾ ਰਹੀਆਂ, ਪਰ ਚਿੱਟਾ ਸ਼ਰੇਆਮ ਵਿਕ ਰਿਹਾ ਹੈਗਾ। ਨੌਜਵਾਨ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਨੌਜਵਾਨਾਂ ਦੀਆਂ ਮਾਵਾਂ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਕੋਲੇ ਆ ਕੇ ਵਹੀਰ ਦੇ ਰੂਪ 'ਚ ਜਦੋਂ ਵਿਚਰਦੇ ਸੀ ਤਾਂ ਉਹਨਾਂ ਅੱਗੇ ਆ ਕੇ ਉਹ ਆਪਣੀ ਫਰਿਆਦ ਕਹਿ ਲਓ, ਆਪਣੀ ਗੱਲ ਰੱਖਦੀਆਂ ਸੀ ਵੀ ਸਾਡੇ ਬੱਚੇ ਨੂੰ ਨਾਲ ਰੱਖ ਲਓ ਜੀ, ਉਹ ਨਸ਼ਾ ਛੱਡ ਜਾਂਦਾ। ਪਰ ਜੇਕਰ ਸਰਕਾਰਾਂ ਇਸ ਚੀਜ਼ ਦੇ ਵਿੱਚ ਅਸਫਲ ਰਹੀਆਂ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਫਲ ਹੋ ਗਏ। ਸਰਕਾਰਾਂ ਤੋਂ ਇਹੀ ਗੱਲ ਤਾਂ ਜ਼ਰੀ ਨਹੀਂ ਗਈ। ਇਸੇ ਕਰਕੇ ਸਰਕਾਰਾਂ ਨੇ ਇਸ ਗੱਲ ਨੂੰ ਮੁੱਦਾ ਆਪਣਾ ਉਹ ਥਾਣੇ ਵਾਲੀ ਘਟਨਾ ਨੂੰ ਮੁੱਦਾ ਬਣਾ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ NSA ਲਗਾਈ ਤੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕਰਤਾ। ਹੁਣ ਪਿਛਲੇ ਦਿਨਾਂ ਦੇ ਵਿੱਚ ਰੋਜ਼ ਅਖਬਾਰਾਂ 'ਚ ਖਬਰਾਂ ਛਪਦੀਆਂ ਨੇ, ਬਿਆਨ ਛਪਦੇ ਨੇ ਤੇ ਅਨੇਕਾਂ ਹੀ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਜਿਹੜੀਆਂ ਪੰਜਾਬ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਕੋਈ ਇਸ ਮੁੱਦੇ ਤੇ ਬੋਲ ਨਹੀਂ ਰਿਹਾ। ਇਸ ਮੁੱਦੇ ਤੇ ਪਿੱਛੇ ਜੇ ਆ ਕੇ ਪਰਮਿੰਦਰ ਸਿੰਘ ਝੋਟਾ ਬੋਲਿਆ, ਉਹਨੇ ਮਾਲਵੇ ਦੇ ਵਿੱਚ ਕਮੇਟੀਆਂ ਬਣੀਆਂ ਵੱਡੇ ਪੱਧਰ ਤੇ, ਮੰਨ ਕੇ ਚਲੋ ਨਸ਼ਾ ਤਸਕਰਾਂ ਨੂੰ ਨੱਥ ਪਾਉਣੀ ਸ਼ੁਰੂ ਹੋਈ, ਪਰ ਹੁਣ ਫਿਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਰੀ ਗੱਲ ਨੂੰ ਦਬਾ ਦਿੱਤਾ ਗਿਆ। ਹੁਣ ਫਿਰ ਵਾਧੂ ਜਿਹੜਾ ਨਸ਼ਾ ਉਹ ਪੰਜਾਬ 'ਚ ਵਿਕ ਰਿਹਾ ਹੈਗਾ। ਤੁਸੀਂ ਚਾਹੇ ਜਿੱਥੋਂ ਮਰਜ਼ੀ ਜਾ ਕੇ ਨਸ਼ੇ ਦੀ ਪੁੜੀ ਲੈ ਲਓ, ਅਨੇਕਾਂ ਹੀ ਜਿਹੜੇ ਨੌਜਵਾਨ ਨੇ ਟੀਕੇ ਲਾ ਲਾ ਮਰੀ ਜਾ ਰਹੇ ਨੇ। ਪੰਜਾਬ ਦੇ ਲੱਖਾਂ ਹੀ ਨੌਜਵਾਨ ਨਸ਼ੇ ਨਾਲ ਮਰ ਚੁੱਕੇ ਨੇ ਤੇ ਅੱਗੇ ਹੋਰ ਮਰਨਗੇ। ਤੇ
ਪਰ ਜੋ ਇਹ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੌਜੂਦਾ ਸਰਕਾਰ ਆ, ਉਹ ਨਸ਼ੇ ਨੂੰ ਲੈ ਕੇ ਹੀ ਪੰਜਾਬ ਦੇ ਵਿੱਚ ਆਈ ਸੀ। ਕਹਿੰਦੀ ਕਿ ਤੁਸੀਂ ਵੀ ਜ਼ਿਕਰ ਕੀਤਾ ਇਸ ਗੱਲ ਦੇ ਵਿੱਚ ਕਿ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ, ਪਿੱਛੋਂ ਕਾਂਗਰਸ ਦੀ ਸਰਕਾਰ ਰਹੀ, ਜਿਨ੍ਹਾਂ ਨੇ ਕਿਹਾ ਸੀ ਕਿ ਨਸ਼ਾ ਖਤਮ ਕਰਾਂਗੇ। ਤਾਂ ਅਕਾਲੀ ਵੀ ਕਹਿੰਦੇ ਰਹੇ ਆ, ਕਾਂਗਰਸ ਵੀ ਕਹਿੰਦੇ ਰਹੇ ਆ ਕਿ ਅਕਾਲੀ ਦਲ ਨੇ ਨਸ਼ਾ ਜਿਹੜਾ ਚਿੱਟਾ ਲੈ ਕੇ ਆਂਦਾ। ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਵੀ ਕਹਿੰਦੇ ਰਹੇ ਆ, ਇਹ ਚਿੱਟੇ ਨੂੰ ਲੈ ਕੇ ਹੀ ਜੇਕਰ ਬਦਲਾਵ ਆਇਆ ਤਾਂ 92 ਐਮਐਲਏ ਜਿਤਾਏ ਆ ਲੋਕਾਂ ਨੇ, ਤਾਂ ਉਹ ਤਾਂ ਫਲੈਕਸ ਬੋਰਡ ਲਾ ਦਿੱਤੇ ਆ ਉਹਨਾਂ ਨੇ, ਕਲੀਨ ਚਿੱਟ ਦੇ ਦਿੱਤੀ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬਿਲਕੁਲ ਖਤਮ ਦੀ ਤਦਾਦ ਤੇ ਹੋਇਆ ਵਿਆ, ਤੇ ਕਹਿੰਦੇ ਵੀ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਆ ਜਿਹੜੇ ਨਸ਼ੇ ਦੇ ਸਮਗਲਰ ਸੀ।
ਜੇਕਰ ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਜੇਕਰ ਜੇਲ੍ਹਾਂ ਦੀ ਗੱਲ ਆ ਤਾਂ ਮੈਂ ਪੰਜਾਬ ਦੇ honourable chief minister Shri Bhagwant Mann ਸਾਹਿਬ ਨੂੰ ਬੇਨਤੀ ਕਰਦਾ ਕਿ ਜੇਲ੍ਹਾਂ 'ਚ ਜਿੰਨੇ ਵੀ ਬੰਦ ਕੈਦੀ ਨੇ, ਪਹਿਲਾਂ ਸਰਕਾਰ ਵੱਲੋਂ ਉਹਨਾਂ ਸਾਰਿਆਂ ਦਾ ਡੋਪ ਟੈਸਟ ਕਰਾਇਆ ਜਾਵੇ, ਉਹਨਾਂ ਦੀ ਫਿਜ਼ੀਕਲ ਜਾਂਚ ਕਰਾਈ ਜਾਵੇ, ਤਾਂ ਫਿਰ ਜਿਹੜੇ ਸਾਰੇ ਸਾਰਥਕ ਨਤੀਜੇ ਮੈਂ ਸਮਝਦਾ ਸਾਹਮਣੇ ਆ ਜਾਣਗੇ। ਪਰ ਜੇਕਰ ਗੱਲ ਕਰੀਏ ਤਾਂ ਗੱਲਾਂ ਬਾਤਾਂ ਦੇ ਨਾਲ ਕੁਝ ਨਹੀਂ ਹੋ ਸਕਦਾ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੀ ਸਾਰਿਆਂ ਨਾਲੋਂ ਵੱਧ ਜਿਹੜਾ ਨਸ਼ਾ ਵਿਕਦਾ। ਜੇਲ੍ਹ ਦੇ ਵਿੱਚ ਪੈਸੇ ਦਿਓ, ਕੁਛ ਮਰਜ਼ੀ ਲੈ ਲਓ, ਲਾ ਫੋਨ ਤੋਂ ਲਾ ਨਸ਼ੇ ਤੋਂ ਸਾਰੀਆਂ ਚੀਜ਼ਾਂ ਜੇਲ੍ਹ ਦੇ ਵਿੱਚ ਅਵੇਲੇਬਲ ਆ। ਹਾਲਾਂਕਿ ਇੱਥੋਂ ਤੱਕ ਵੀ ਲੋਕਾਂ ਦੀ ਧਾਰਨਾ ਗੀ ਕਿ ਜੇਕਰ ਕੋਈ ਚੀਜ਼ ਬਾਹਰੋਂ ਨਹੀਂ ਮਿਲਦੀ ਤਾਂ ਉਹ ਤੁਹਾਨੂੰ ਜੇਲ੍ਹ 'ਚ ਅਵੇਲੇਬਲ ਹੋ ਜੂਗੀ।
ਔਨ ਰਿਕਾਰਡ ਕੈਮਰੇ ਤੇ ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਇਹ ਜੋ ਗ੍ਰਹਿ ਵਿਭਾਗ ਦਾ ਮੰਤਰਾਲਾ ਹੈਗਾ, ਇਹ ਸੀਐਮ ਭਗਵੰਤ ਮਾਨ ਕੋਲ ਹੈ ਤੇ ਸੀਐਮ ਭਗਵੰਤ ਮਾਨ ਕਹਿੰਦੇ ਕਿ ਅਸੀਂ ਕੱਟੜ ਇਮਾਨਦਾਰ ਆ, ਮੇਰੀ ਪਾਰਟੀ ਕੱਟੜ ਇਮਾਨਦਾਰ ਆ ਔਰ ਸਾਰੇ ਦੇ ਸਾਰੇ ਸਾਡੇ ਐਮਐਲਏ ਤੇ ਐਮਪੀ ਇਮਾਨਦਾਰ ਨੇ।
ਮੈਂ ਭਗਵੰਤ ਮਾਨ ਜੀ ਦੀ ਇਮਾਨਦਾਰੀ ਤੇ ਕੋਈ ਕੁਐਸਚਨ ਚਿੰਨ੍ਹ ਨਹੀਂ ਲਾ ਰਿਹਾ। ਜਿਹੜੇ ਇਮਾਨਦਾਰ ਜੇਕਰ ਸਰਕਾਰ ਹੈਗੀ ਆ ਤਾਂ ਜੋ ਕੋਈ ਚੰਗਾ ਕੰਮ ਕਰਦੀ ਉਹਨੂੰ ਚੰਗੇ ਨੂੰ ਚੰਗਾ ਕਵਾਂਗੇ। ਪਰ ਜਿਹੜੀ ਸਿਆਸਤ 15 ਸਾਲਾਂ ਤੋਂ ਗੰਧਲੀ ਹੋਈ ਪਈ ਆ, ਭਗਵੰਤ ਮਾਨ ਸਰਕਾਰ ਤਾਂ 2-3 ਸਾਲਾਂ ਦੀ ਆਈ ਆ। ਜਿਹੜੀ ਆਪਾਂ ਕਹਿੰਦੇ ਵੀ ਜਿਹੜਾ ਕੰਮ, ਜਿਹੜੀ ਗੰਧਲੀ ਹੋਈ ਰਾਜਨੀਤੀ ਆ, ਉਹਨੂੰ ਜੇਕਰ ਸਾਫ਼ ਕਰਨ ਦਾ ਬੀੜਾ ਭਗਵੰਤ ਮਾਨ ਸਰਕਾਰ ਦੇ ਮੋਢਿਆਂ ਤੇ ਆਇਆ, ਤਾਂ ਉਹਨਾਂ ਨੂੰ ਚਾਹੀਦਾ ਕਿ ਜੇਕਰ 90% ਜਿਹੜੀ ਵੋਟ ਆ ਉਹ ਨਸ਼ੇ ਦੇ ਮੁੱਦੇ ਤੇ ਪਈ ਆ, ਤਾਂ ਗ੍ਰਹਿ ਵਿਭਾਗ ਨੂੰ ਚਾਹੀਦਾ ਕਿ ਪਿੰਡਾਂ ਦੇ ਵਿੱਚ ਜਾ ਕੇ ਇੰਟੈਲੀਜੈਂਸ ਤੋਂ ਰਿਪੋਰਟਾਂ ਲਈਆਂ ਜਾਣ ਕਿ ਕਿੰਨੇ ਜਿਹੜੇ ਨਸ਼ਾ ਤਸਕਰ ਆ ਇੱਕ ਪਿੰਡ 'ਚ ਨਸ਼ਾ ਵੇਚਦੇ ਆ, ਕਿੰਨੇ ਤਸਕਰ ਉਹ ਨੇ ਜਿਹੜੇ ਆਪ ਨਸ਼ਾ ਕਰਦੇ ਨੇ, ਜਿਹੜੇ ਆਪ ਨਸ਼ੇ ਦੇ ਆਦੀ ਨੇ, ਉਹਨਾਂ ਨੇ ਕਿਤੇ ਨਾ ਕਿਤੋਂ ਜੁਗਾੜ ਕਰਕੇ ਤੇ ਗਾਹਾਂ ਵੇਚਣਾ ਹੀ ਵੇਚਣਾ, ਠੀਕ ਆ। ਤੇ ਅਜਿਹੇ ਬੰਦਿਆਂ ਲਈ ਮੈਂ ਸਮਝਦਾ ਕਿ ਪੰਜਾਬ ਸਰਕਾਰ ਰੀਹੈਬਿਲਿਟੇਸ਼ਨ ਜਿਹੜੇ ਸੈਂਟਰ ਆ ਉਹ ਖੋਲ੍ਹੇ, ਵੱਡੇ ਪੱਧਰ ਤੇ ਦਵਾਈਆਂ ਵੰਡੇ। ਪਰ ਅਜਿਹੇ ਮੈਂ ਦੇਖਦਾ ਕਿ ਪਿੱਛੇ ਸਾਈਕਲ ਰੈਲੀ ਕੀਤੀ ਗਈ ਲੁਧਿਆਣੇ ਦੇ ਵਿੱਚ, ਉਹ ਸਾਈਕਲ ਮਾਰਚ ਇੱਕ ਹਿਸਾਬ ਨਾਲ ਕੀਤਾ ਗਿਆ, ਲੋਕਾਂ ਨੂੰ ਵਿਖਾਵਾ ਵਿਖਾਇਆ ਗਿਆ, ਟੀ-ਸ਼ਰਟਾਂ ਪਾ ਕੇ ਗਾਇਕ ਲਵਾਏ ਗਏ। ਉਹ ਲੋਕਾਂ ਦਾ ਧਿਆਨ ਕਨਵਰਟ ਕਰਨ ਦੀ ਕੋਸ਼ਿਸ਼ ਤੋਂ ਇਲਾਵਾ ਮੈਂ ਹੋਰ ਕੁਝ ਨਹੀਂ ਸਮਝਦਾ। ਜੇਕਰ ਕੋਈ ਅਮਲ ਦੇ ਤੌਰ ਤੇ ਗਰਾਊਂਡ ਦੇ ਵਿੱਚ ਕੋਈ ਕੰਮ ਕਰਨਾ ਤਾਂ ਸ੍ਰੀ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਭਗਵੰਤ ਮਾਨ ਸਾਹਿਬ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਹਾਡੇ 92 ਐਮਐਲਏ ਜਿਤਾਏ ਨੇ। ਉਹਨਾਂ ਨੂੰ ਮੈਂ ਇਹ ਬੇਨਤੀ ਕਰਦਾ ਐਮਐਲਏ ਸਾਹਿਬਾਨ ਨੂੰ ਵੀ ਤੁਸੀਂ ਵੀ ਆਪਣੇ ਤਕਰੀਬਨ ਹਲਕੇ ਨੂੰ ਫੜ ਲਓ, ਹਲਕੇ ਨੂੰ ਫੜ ਕੇ ਤੁਸੀਂ ਉਹਦੇ ਵਿੱਚ ਜਿਹੜੇ ਵੱਡੇ ਵੱਡੇ ਮਗਰਮੱਛ ਨੇ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਨੱਥ ਪਾਓ ਤੇ ਅੱਗੇ ਜਿਹੜੇ ਲੋਕਾਂ ਦਾ ਵਿਸ਼ਵਾਸ ਪਾਤਰ ਬਣੋ।
ਜੋਬਨਦੀਪ ਜੀ, ਤੁਹਾਡੇ ਵੱਲੋਂ ਇੱਕ ਗੱਲ ਕਹੀ ਗਈ ਕਿ ਚੰਗੇ ਨੂੰ ਚੰਗਾ ਕਿਹਾ ਜਾਊਗਾ, ਕਿ ਲੱਗਦਾ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਕੁਝ ਚੰਗਾ ਕੰਮ ਕੀਤਾ ਕੋਈ ਪੰਜਾਬ ਦੇ ਵਿੱਚ?
ਦੇਖੋ ਜੀ, ਹਰੇਕ ਪਾਰਟੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਚੰਗੇ ਬੰਦੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ। ਬਹੁਤ ਚੰਗੇ ਲੀਡਰ ਵੀ ਮੈਂ ਸਮਝਦਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਹੈਗੇ ਨੇ, ਸੂਝਵਾਨ ਨੇ। ਪਰ ਕੁਝ ਅਜਿਹੇ ਵੀ ਨੇ ਜਿਨ੍ਹਾਂ ਨੂੰ ਇੱਥੋਂ ਤੱਕ ਕਿ ਆਪਣੇ ਹਲਕੇ ਦੇ ਸਾਰੇ ਪਿੰਡਾਂ ਬਾਰੇ ਵੀ ਨਹੀਂ ਪਤਾ। ਲੋਕਾਂ ਦੀ ਇੱਕ ਵੇਵ ਸੀ ਜਿਨ੍ਹਾਂ ਨੇ ਕਿ ਝਾੜੂ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਬਹੁਮਤ ਦੇ ਨਾਲ ਸੱਤਾ ਦਿੱਤੀ ਆ। ਮੈਂ ਸਮਝਦਾ ਕਿ ਜੇਕਰ ਸਰਕਾਰ ਦਿਨ ਬ ਦਿਨ ਕੋਈ ਨਵਾਂ ਸਟੈਪ ਲੈਂਦੀ ਆ ਤਾਂ ਉਹਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ ਉਹ ਸਵਾਗਤ ਕਰਨਗੇ। ਪਰ ਜੇਕਰ ਦੇਖੀਏ ਤਾਂ ਭਗਵੰਤ ਮਾਨ ਸਰਕਾਰ ਨੇ ਜੇਕਰ ਜਿਹੜਾ ਆਪਾਂ ਸਿੱਖਾਂ ਦੀ ਗੱਲ ਰੱਖ ਲੈਂਦੇ ਹਾਂ, ਜਿਹੜੇ ਆਪਾਂ ਪਿੱਛੇ ਹੁਣ ਮਾਰਚ ਕੱਢ ਰਹੇ ਹਾਂ, ਜੇਕਰ ਇਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੁਣਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਤੋਂ ਪੰਜਾਬ ਸ਼ਿਫਟ ਕੀਤਾ ਜਾਊਗਾ, ਤਾਂ ਮੈਂ ਫਿਰ ਇਸ ਗੱਲ ਨੂੰ ਰਿਪੀਟ ਕਰਦਾ ਕਿ ਇਹ ਸਿੱਖਾਂ ਦੇ ਜਿਹੜੇ ਫੱਟ ਦਿੱਤੇ ਗਏ ਨੇ ਕਿਤੇ ਨਾ ਕਿਤੇ ਉਸ ਤੇ ਮੱਲਮ ਦਾ ਕੰਮ ਕਰੂਗੀ ਤੇ ਇਹਦਾ ਸਰਕਾਰ ਨੂੰ ਆਉਣ ਵਾਲੇ ਦਿਨਾਂ 'ਚ ਫਾਇਦਾ ਹੋਊਗਾ।
ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ।